ਫਾਜ਼ਿਲਕਾ ਪੁਲਿਸ ਨੇ ਜਿੱਥੇ ਪਿਛਲੇ 7 ਦਿਨਾਂ 'ਚ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਵੱਡੀ ਮਾਤਰਾ 'ਚ ਨਸ਼ਾ ਬਰਾਮਦ ਕੀਤਾ ਹੈ, ਉੱਥੇ ਹੀ ਇਸ ਮਾਮਲੇ 'ਚ ਹੁਣ 13 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ 'ਚ ਵੀ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦੇਈਏ ਕਿ 376 ਪਿੰਡਾਂ ਦੀਆਂ ਕਮੇਟੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਫਾਜ਼ਿਲਕਾ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਫਾਜ਼ਿਲਕਾ ਪੁਲਿਸ ਨੇ ਪਿਛਲੇ 7 ਦਿਨਾਂ ਦੇ ਵਿੱਚ ਅਜਿਹੀ ਸਖਤ ਕਾਰਵਾਈ ਕੀਤੀ ਹੈ। ਪੁਲਿਸ ਨੇ 7 ਦਿਨਾਂ ਦੇ ਅੰਦਰ 13 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਅਬੋਹਰ ਦੇ ਵਿੱਚ ਇੱਕ ਕਾਰ ਦੇ ਵਿੱਚ ਸਵਾਰ 4 ਨੌਜਵਾਨਾਂ ਦੇ ਕੋਲੋਂ 1 ਕਿਲੋ 560 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ, ਜਿਸ 'ਚ ਜਸਵਿੰਦਰ ਸਿੰਘ, ਅਮਨਪ੍ਰੀਤ ਸਿੰਘ, ਗੁਰਵਿੰਦਰ ਸਿੰਘ ਅਤੇ ਗੁਰਜੀਤ ਸਿੰਘ ਨੂੰ ਕਾਬੂ ਕਰਕੇ ਪੁੱਛਗਿੱਛ ਕਰਨ ਤੇ ਕਰੀਬ 8 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਜਲਾਲਾਬਾਦ 'ਚ ਪੁਲਿਸ ਨੇ 3 ਵਿਅਕਤੀਆਂ ਬਲਵਿੰਦਰ ਸਿੰਘ, ਬਲਜੀਤ ਸਿੰਘ, ਅਸ਼ੋਕ ਸਿੰਘ ਤੋਂ 1 ਕਿਲੋ ਹੈਰੋਇਨ ਬਰਾਮਦ ਕੀਤੀ ਹੈ, ਜਦਕਿ ਪੁਲਿਸ ਨੇ ਗੱਡੀ 'ਚ ਸਵਾਰ 2 ਵਿਅਕਤੀਆਂ ਵਿਜੇਪਾਲ ਅਤੇ ਦਲੀਪ ਕੁਮਾਰ ਦੇ ਕੋਲੋਂ 2 ਕਿਲੋ 40 ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਥਾਣਾ ਬਾਹਾਂਵਾਲਾ ਪੁਲਿਸ ਦੇ ਵਿਨੋਦ ਕੁਮਾਰ ਨਾਂ ਦੇ ਵਿਅਕਤੀਆਂ ਕੋਲੋਂ 50 ਕਿਲੋ ਚੂਰਾ ਪੋਸਤ ਬਰਾਮਦ ਕੀਤਾ। ਇਸ ਦੇ ਨਾਲ ਹੀ ਥਾਣਾ ਖੂਈਆਂ ਸਰਵਰ ਪੁਲਿਸ ਨੇ ਗੁਮਜਾਲ ਬਲਾਕ ਵਿਖੇ ਇੱਕ ਵਿਅਕਤੀ ਚਰਨਜੀਤ ਸਿੰਘ ਕੋਲੋਂ 9500 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਐਸਐਸਪੀ ਦਾ ਕਹਿਣਾ ਹੈ ਕਿ ਫਾਜ਼ਿਲਕਾ ਪੁਲਿਸ ਨੇ ਪਿਛਲੇ 7 ਦਿਨਾਂ ਦੇ ਵਿੱਚ 4 ਕਿਲੋ 160 ਗ੍ਰਾਮ ਅਫੀਮ, 2 ਕਿਲੋ 40 ਗ੍ਰਾਮ ਅਫੀਮ ਜਿਹੜੀ ਬਰਾਮਦ ਕੀਤੀ ਹੈ, 50 ਕਿਲੋ ਚੂਰਾ ਪੋਸਤ, 9500 ਨਸ਼ੀਲੀਆਂ ਗੋਲੀਆਂ ਅਤੇ 8 ਲੱਖ ਰੁਪਏ ਨਸ਼ੀਲੇ ਪਦਾਰਥਾਂ ਅਤੇ ਇੱਕ ਟਰੈਕਟਰ ਟਰਾਲੀ ਸਮੇਤ ਕਾਬੂ ਕੀਤਾ ਹੈ। ਇਹ ਕਾਰਵਾਈ ਅੱਗੇ ਵੀ ਜਾਰੀ ਰਹੇਗੀ।
ਕਿੰਨੀਆਂ ਰਿਕਵਰੀਆਂ ਜਿਹੜੀ ਹੈ ਫਾਜ਼ਿਲਕਾ ਪੁਲਿਸ ਵੱਲੋਂ ਹੋ ਚੁੱਕੀਆਂ ਨੇ ਜੀ?
ਜੀ, ਅਸੀਂ ਇੱਕ ਮਿਸ਼ਨ ਨਿਸ਼ਚੈ ਦੇ ਤਹਿਤ ਇੱਕ ਬਹੁਤ ਤਨਦੇਹੀ ਨਾਲ ਅਸੀਂ ਸਾਰੇ ਸਟੇਕ ਹੋਲਡਰਸ ਨੂੰ ਨਾਲ ਲੈ ਕੇ ਨਸ਼ਿਆਂ ਦੇ ਵਿਰੁੱਧ ਇੱਕ ਫਾਈਨਲ ਵਾਰ ਅਗੇਂਸਟ ਡਰੱਗਸ ਅਸੀਂ ਚਲਾ ਰਹੇ ਨੇ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਉਹਨਾਂ ਨੇ ਸਾਨੂੰ ਇਹ ਹਦਾਇਤਾਂ ਦਿੱਤੀਆਂ ਹੋਈਆਂ ਹੈਗੀਆਂ ਕਿ ਨਸ਼ਿਆਂ ਦੇ ਖਿਲਾਫ ਜੋ ਹੈ ਇੱਕ ਬਹੁਤ ਸਖਤ ਐਕਸ਼ਨ ਹੋਣਾ ਹੈ ਔਰ ਜੋ ਵੀ ਨਸ਼ਾ ਵੇਚਦਾ ਹੈ ਜਾਂ ਜਿਹੜਾ ਮੇਨ ਸਪਲਾਇਰ ਹੈ, ਉਹਨੂੰ ਅਸੀਂ ਫੜ ਕੇ ਅੰਦਰ ਦੇਣਾ ਹੈ। ਤੇ ਇਹਦੇ ਨਾਲ ਨਾਲ ਹੀ ਇੱਕ ਐਮਪੈਥੈਟਿਕ ਅਪਰੋਚ ਰੱਖਦੇ ਹੋਏ ਜਿਹੜੇ ਡਰੱਗ ਯੂਜ਼ਰਸ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਉਣਾ ਹੈ ਤੇ ਜਿਹੜੇ ਇਹ ਪੁਆਇੰਟ ਆਫ ਸੇਲ ਤੇ ਕੌਣ ਵੇਚਦਾ, ਕਿੱਥੇ ਵੇਚਦਾ, ਉਹਦੀ ਸਾਰੀ ਇਨਫੋਰਮੇਸ਼ਨ ਪਿੰਡਾਂ 'ਚੋਂ ਇਕੱਠੀ ਕਰਕੇ ਉਹਨਾਂ ਸਾਰੇ ਬੰਦਿਆਂ ਨੂੰ ਰਾਉਂਡ ਅਪ ਕਰਕੇ ਔਰ ਜੇਲ੍ਹਾਂ 'ਚ ਭੇਜਣਾ ਹੈ। ਇਹਦੇ ਨਾਲ ਨਾਲ ਹੀ ਅਸੀਂ ਇੱਕ ਇਫੈਕਟਿਵ ਕਮਿਊਨਿਟੀ ਇੰਗੇਜਮੈਂਟ ਚਲਾ ਰਹੇ ਨੇ ਪਿਛਲੇ 1 ਮਹੀਨੇ 'ਚ, ਜਿਹਦੇ 'ਚ ਅਸੀਂ ਹਲੇ ਤੱਕ 376 ਤੋਂ ਵੱਧ ਮੀਟਿੰਗਸ ਕਰ ਚੁੱਕੇ ਨੇ। ਸਾਡੇ ਗਜ਼ਟਿਡ ਆਫੀਸਰਸ ਤੇ ਐਸਐਚਓਜ਼ ਡੇਲੀ ਪਿੰਡਾਂ 'ਚ ਜਾਂਦੇ ਨੇ ਤੇ ਉੱਥੇ ਜਿਹੜੀ ਵੀਡੀਸੀਜ਼ ਹੈ, ਬੀਐਸਐਫ ਦੇ ਨਾਲ ਮਿਲ ਕੇ ਉੱਥੇ ਉਹਨਾਂ ਨਾਲ ਗੱਲ ਕਰਦੇ ਨੇ ਤੇ ਉਹਦੇ ਸਾਨੂੰ ਇੱਕ ਬਹੁਤ ਚੰਗੇ ਰਿਜ਼ਲਟਸ ਹੁਣ ਮਿਲਣ ਲੱਗੇ ਨੇ। ਐਂਡ this is ਰਿਫਲੈਕਟਡ ਕਿ ਫਾਜ਼ਿਲਕਾ ਪੁਲਿਸ ਨੇ ਪਿੱਛੇ ਕਾਫੀ ਵੱਡੇ ਮਗਰਮੱਛਾਂ ਨੂੰ ਵੀ ਫੜਾ ਹੈ ਤੇ 375 ਤੋਂ ਵੱਧ ਜਿਹੜੇ ਡਰੱਗ ਪੈਡਲਰਸ ਹੈ, ਉਹ ਅਸੀਂ ਫੜ ਕੇ ਹਲੇ ਤੱਕ ਇੱਕ ਮਹੀਨੇ ਤੋਂ ਵੀ ਘੱਟ ਸਮੇਂ 'ਚ ਅੰਦਰ ਦੇ ਚੁੱਕੇ ਨੇ।
ਉਹਦੀ ਹੀ ਲੜੀ ਦੇ ਤਹਿਤ ਮੈਂ ਤੁਹਾਨੂੰ ਪਿਛਲੇ 7, 8, 10 ਦਿਨਾਂ ਦੀ ਸਾਡੀ ਕੁਝ ਮੇਜਰ ਅਚੀਵਮੈਂਟਸ ਹੈਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜੇ ਚ ਅਸੀਂ total 4 kilo 160 gram heroin, 2 kilo ਅਫੀਮ, 50 ਕਿਲੋ ਪੋਸਤ, 9500 ਨਸ਼ੀਲੀ ਗੋਲੀਆਂ ਅਤੇ 8 ਲੱਖ ਡਰੱਗ ਮਨੀ ਅਸੀਂ ਬਰਾਮਦ ਕਰ ਚੁੱਕੇ ਨੇ ਤੇ ਇਹ ਚ 13 FIRs under NDPS Act ਜਿਹੜੀ ਹੈਗੀ ਉਹ ਰਿਕਵਰ ਹੋਈ ਹੈ। ਉਨ ਕੇਸਾਂ ਦੀ ਡਿਟੇਲਸ ਇਹ ਹੈਗੀ ਜੀ ਕਿ FIR number 143 dated 17/7/24 under section 21C, 29, 61, 85 NDPS Act, City 1 Jalalabad, City 1 Abohar register ਹੋਇਆ, ਜੇ ਚ ਨਾਰਕੋਟਿਕ ਸੈੱਲ ਔਰ CIA ਦੀ ਟੀਮ ਔਰ ਲੋਕਲ ਥਾਣਾ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ CIA ਦੇ ਇੰਸਪੈਕਟਰ ਸਚਿਨ ਤੇ ਇੰਸਪੈਕਟਰ ਅਮਰਿੰਦਰ ਨੇ ਇਹ 'ਚ ਬਹੁਤ ਮਿਹਨਤ ਕੀਤੀ ਤੇ BSF ਦੇ ਸਾਡੇ ਜਿਹੜੇ ਡੈਪੂਟੀ ਕਮਾਂਡੈਂਟ ਨੇ ਸਾਹਿਲ, ਉਹਨਾਂ ਦਾ ਵੀ ਇਹ ਕਾਫੀ ਇੱਕ ਇੰਪੋਰਟੈਂਟ ਰੋਲ ਇਹ 'ਚ ਰਿਹਾ। ਤੇ ਇਹ 'ਚ ਟੋਟਲ ਰਿਕਵਰੀ 1 ਕਿਲੋ 560 ਗ੍ਰਾਮ ਹੈਰੋਇਨ ਦੀ ਸੀ ਤੇ ਇਸੀ ਕੇਸ 'ਚ ਹੀ 8 ਲੱਖ ਰੁਪਏ ਡਰੱਗ ਮਨੀ ਵੀ ਬਰਾਮਦ ਹੋਇਆ ਹੈ। ਟੋਟਲ 4 ਬੰਦੇ ਇਹਦੇ 'ਚ ਅਰੈਸਟ ਹੋਏ ਨੇ, ਜਿਨ੍ਹਾਂ ਦਾ ਨਾਮ ਹੈ ਜਸਵਿੰਦਰ ਸਿੰਘ ਉਰਫ ਸੋਨੂ ਵਾਸੀ ਬੁਰਜ ਮੁਹਾਰ, ਅਮਨਪ੍ਰੀਤ ਸਿੰਘ ਉਰਫ ਡੋਲੀ ਔਰ ਗੁਰਵਿੰਦਰ ਸਿੰਘ ਉਰਫ ਕਾਕਾ ਔਰ ਜਿਹੜੇ ਰਾਜਸਥਾਨ ਨੂੰ ਬਿਲੋਂਗ ਕਰਦਾ, ਤੇ ਗੁਰਜੀਤ ਸਿੰਘ ਉਰਫ ਗੀਤੂ। ਇਹ ਚਾਰ ਬੰਦੇ ਅਰੈਸਟ ਹੋਏ। ਸੈਕੰਡ ਕੇਸ 100 FIR number 107, ਜਿਹੜਾ 13 ਤਾਰੀਖ ਨੂੰ ਰਜਿਸਟਰ ਹੋਇਆ, ਸਿਟੀ ਜਲਾਲਾਬਾਦ। ਇਹ ਚ ਜਿਹੜਾ ਇਨੀਸ਼ੀਅਲ ਜੋ ਐਫਰਟ ਸੀ ਉਹ STF Firozpur ਵੱਲੋਂ ਸੀ ਤੇ ਉਹਨਾਂ ਨੇ ਦੋ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਕੋਲੋਂ 1 kg heroin recover ਹੋਈ। ਉਸੀ ਕੇਸ ਦੇ ਫਿਰ forward and backward linkages jointly establish ਕੀਤੇ ਗਏ ਔਰ STF ਔਰ ਫਾਜ਼ਿਲਕਾ ਪੁਲਿਸ ਨੇ ਜੁਆਇੰਟਲੀ ਮਿਲ ਕੇ ਇਹਦੇ ਵਿੱਚ 1.5 ਕਿਲੋ ਹੈਰੋਇਨ ਔਰ ਰਿਕਵਰ ਕੀਤੀ ਹੈ। ਸੋ ਟੋਟਲ ਇਸ ਕੇਸ 'ਚ 2.6 kg heroin ਬਰਾਮਦ ਹੋਈ ਹੈ। FIR number 81 dated 18/7/24, ਥਾਣਾ ਹੈ ਇਹਦਾ ਬਹਾਵਲਾ। ਇਹ 'ਚ ਵੀ ਸਾਡੀ CIA ਔਰ ਨਾਰਕੋਟਿਕਸ ਦੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ 2 ਕਿਲੋ 40 ਗ੍ਰਾਮ ਅਫੀਮ ਬਰਾਮਦ ਹੋਈ ਤੇ ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ, ਜਿਨ੍ਹਾਂ ਦੇ ਨਾਂ ਹੈਗੇ ਵਿਜੇਪਾਲ ਸਿੰਘ ਉਰਫ ਰਾਮ ਅਤੇ ਦਿਲੀਪ ਕੁਮਾਰ ਉਰਫ ਲਾਦੂ। ਔਰ ਇਹ ਜਿਹੜੇ ਹੈਗੇ ਦੋਨੋਂ ਬੰਦੇ, ਇਹ ਵੀ ਰਾਜਸਥਾਨ ਗੰਗਾਨਗਰ ਨੂੰ ਬਿਲੋਂਗ ਕਰਦੇ ਨੇ ਤੇ ਉਹਨਾਂ ਕੋਲੋਂ ਇਹ ਰਿਕਵਰੀ ਹੋਈ ਹੈ। This is also a brilliant piece of work, ਜਿਹਦੀ ਅਸੀਂ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਾਂਗੇ ਤੇ ਹੋਰ ਪਿੱਛੇ ਤੱਕ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆ ਰਹੇ ਸੀ। ਇੱਕ FIR number 80 78 dated 10/7/24 under NDPS Act, PS Bahawala, ਇਹ 'ਚ 50 ਕਿਲੋ ਪੋਸਤ ਬਰਾਮਦ ਹੋਇਆ। ਇਹ ਇੱਥੋਂ ਲੋਕਲੀ ਬਰਾਮਦ ਹੋਇਆ ਹੈ ਤੇ ਇਹ ਜਿਹੜਾ ਜਿਹਦੇ ਕੋਲੋਂ ਬਰਾਮਦ ਹੋਇਆ, ਇਹਦੇ ਰਿਗਾਰਡਿੰਗ ਇਨਫੋਰਮੇਸ਼ਨ ਸਾਨੂੰ ਲੋਕਲੀ ਆਈ ਸੀ, ਜੋ ਕਿ ਮੈਂ ਇੱਕ ਮਿਸ਼ਨ ਨਿਸ਼ਚੈ ਕੀ ਬਹੁਤ ਵੱਡੀ ਮੈਂ ਜੀਤ ਮੰਨਦੀ ਹਾਂ।
ਕਿ we have been able to inculcate that confidence amongst the citizens ਕਿ ਉਹ ਬਿਨਾਂ ਡਰੇ ਸਾਡੇ ਤੱਕ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ। ਔਰ ਹਲੇ ਤੱਕ ਜਿੰਨੇ ਵੀ ਬੰਦੇ ਫੜੇ ਗਏ ਹੈ, ਜਿਹੜੇ ਇਨਫਾਰਮਰਸ ਹੈ, ਕਿਸੇ ਕੀ ਵੀ ਆਇਡੈਂਟੀਟੀ ਹਲੇ ਤੱਕ ਡਿਸਕਲੋਜ਼ ਨਹੀਂ ਅਸੀਂ ਹੋਣ ਦਿੱਤੀ ਹੈ। ਸੋ ਇੱਕ ਨੈਕਸਟ ਜਿਹੜਾ ਹੈਗਾ ਪਰਚਾ, ਉਹ ਸਾਨੂੰ ਬਹੁਤ ਇੱਕ ਸ਼ਿਕਾਇਤਾਂ ਆਉਂਦੀਆਂ ਹੈ ਲੋਕੀ ਵੱਲੋਂ ਕਿ ਜਿਹੜੀ ਪ੍ਰੈਗਾ ਹੈ ਜਾਂ ਇਸ ਟਾਈਪ ਦੀਆਂ ਗੋਲੀਆਂ ਹੈਗੀ, ਉਹ ਬਹੁਤ ਇੱਕ ਯੂਜ਼ੇਜ ਹੈ। ਤੋ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ 9500 ਗੋਲੀਆਂ ਰਿਕਵਰ ਹੋਈ ਤੇ ਉਹ ਜਿਹੜਾ ਮੈਡੀਕਲ ਸਟੋਰ ਸੀ ਇਨਫੇਮਸ, ਉਹਨੂੰ ਸੀਲ ਕੀਤਾ ਗਿਆ। ਤੇ ਇਹਦੇ ਵਿੱਚ FIR number 79 18724 under NDPS Act PS Khooian Sarwar register ਹੁਆ as per the report of the drug inspector. So total ਸਾਡੀ ਜਿਹੜੀ ਕਿਊਮੂਲੇਟਿਵ ਹਲੇ ਤੱਕ ਅਰੈਸਟਸ ਹੈਗੀ, ਉਹ 375 ਤੋਂ ਨੇੜੇ ਤੇੜੇ ਅਸੀਂ ਬੰਦੇ ਫੜ ਚੁੱਕੇ ਨੇ, 376 ਅਸੀਂ VDC ਦੀ ਮੀਟਿੰਗਸ ਕਰ ਚੁੱਕੇ ਨੇ ਤੇ ਅਰਾਊਂਡ 75 80 ਬੰਦਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਹਲੇ ਤੱਕ ਵੀ ਅਸੀਂ ਐਡਮਿਟ ਕਰਾ ਚੁੱਕੇ ਨੇ। ਔਰ ਇਹ ਸਾਡੇ ਕੁਝ ਮੇਜਰ ਰਿਕਵਰੀਜ਼ ਹੈ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ।
ਨਸ਼ਿਆਂ ਦੇ ਖਿਲਾਫ ਸਮੇਂ-ਸਮੇਂ ਤੇ ਜੋ ਉਪਰਾਲਾ ਕੀਤਾ ਜਾਂਦਾ ਹੈ ਪੁਲਿਸ ਵੱਲੋਂ, ਦੇਖਣ ਨੂੰ ਮਿਲਿਆ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀ ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ, ਕੀ ਅੱਜ ਉਹਨਾਂ ਦਾ ਸਹਿਯੋਗ ਮਿਲ ਰਿਹਾ ਪੂਰਾ?
ਦੇਖੀਏ, ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਕੱਲ ਹੀ ਅਸੀਂ ਫਿਗਰਸ ਲਈ ਸੀ ਤੇ ਹਲੇ ਤੱਕ 170 ਪੰਚਾਇਤਾਂ ਨੇ ਫਾਜ਼ਿਲਕਾ ਪੁਲਿਸ, ਪੰਜਾਬ ਪੁਲਿਸ ਦੇ ਹੱਕ 'ਚ ਰੈਜ਼ੋਲੂਸ਼ਨਸ ਪਾਸ ਕੀਤੀਆਂ ਹੈਗੀਆਂ। ਉਹ ਰੈਜ਼ੋਲੂਸ਼ਨ ਦੀ ਕਾਪੀਜ਼ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੋ ਜਿਹੜਾ ਮਿਸ਼ਨ ਨਿਸ਼ਚੈ ਅਸੀਂ ਇੱਕ ਮਹੀਨਾ ਪਹਿਲੇ ਇੱਕ ਛੋਟੀ ਸੀ ਮੁਹਿੰਮ ਵਾਂਗੂ ਅਸੀਂ ਸਟਾਰਟ ਕੀਤਾ ਸੀ, ਉਹ ਇੱਕ ਬਹੁਤ ਉਹਦਾ ਸਾਨੂੰ ਬਹੁਤ ਓਵਰਵੈਲਮਿੰਗ ਰਿਸਪਾਂਸ ਮਿਲ ਰਿਹਾ ਹੈ ਤੇ ਸਮਾਜ ਦਾ ਹਰ ਇੱਕ ਵਰਗ, ਹਰ ਇੱਕ ਸਟੇਕ ਹੋਲਡਰ ਸਾਡੇ ਨਾਲ ਆ ਰਿਹਾ ਹੈ ਤੇ ਸਾਡੀ ਇਸ ਮੁਹਿੰਮ ਨੂੰ ਹੋਰ ਹੁੰਗਾਰਾ ਦੇ ਰਿਹਾ ਹੈ।
ਮੈਮ, ਜਿਨ੍ਹਾਂ ਕੋਲੇ ਬਰਾਮਦਗੀ ਹੋਈ, ਉਹਨਾਂ ਦੀ ਕੋਈ ਪ੍ਰਾਪਰਟੀ ਵਗੈਰਾ ਵੀ ਚੈੱਕ ਕੀਤੀ ਗਈ?
Yes, we are already in the process of identifying. Identify ਹੋ ਵੀ ਚੁੱਕੀ ਹੈ ਤੇ ਉਹਦੇ ਅਟੈਚਮੈਂਟ ਦਾ ਜਿਹੜੇ ਕਾਗਜ਼ ਹੈ ਤਿਆਰ ਹੋ ਰਹੇ ਹੈ। ਤੇ ਇਸ ਵੇਲੇ 7 ਅਸੀਂ ਡਰੱਗ ਪੈਡਲਰਸ ਨੂੰ ਆਇਡੈਂਟੀਫਾਈ ਕਰਕੇ ਉਨਕੇ ਪ੍ਰਾਪਰਟੀ ਅਟੈਚਮੈਂਟ ਦੇ ਕਾਗਜ਼ ਆਲਰੇਡੀ ਕੰਪੀਟੈਂਟ ਅਥਾਰਟੀ ਨੂੰ ਭੇਜ ਚੁੱਕੇ ਨੇ।